ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ਦ ਜੱਗੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਤਰ੍ਹਾਂ ਦੇ ਪਸ਼ੂ ਤੁਹਾਨੂੰ ਵਿਖਾਉਣੇ ਆ। ਬੱਚੇ ਵਾਲੀਆਂ ਵੀ ਤੁਹਾਨੂੰ ਦਿਖਾਉਣੀਆਂ, ਬੱਚੇ ਤੋਂ ਬਿਨਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਤੋਕੜ ਗੱਬਣ ਗਾਵਾਂ ਵੀ ਤੁਹਾਨੂੰ ਦਿਖਾਉਣੀਆਂ ਤੇ ਸਾਰੀਆਂ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ, ਬੜੇ ਵਧੀਆ, ਮਹਾਰਾਜ ਦੀ ਕਿਰਪਾ ਪੂਰੀ ਕੇ।
ਮਸਾਂ ਹੀ ਦਰਸ਼ਨ ਹੋਏ ਤੁਹਾਡੇ।
ਸਾਡੇ ਤੇ ਅੱਖਾਂ ਤਰਸੀਆਂ ਤੁਹਾਨੂੰ ਵੇਖਣ ਵਾਸਤੇ।
ਤੁਹਾਨੂੰ ਦਰਸ਼ਨ ਨੇ ਥੋੜੇ ਕੰਮ ਕੁੰਮ ਹੀ ਝੋਨੇ ਝਾਨੇ ਲਾਉਣ ਡੇ ਹਾਂ।
ਠੀਕ ਠੀਕ ਆ, ਚਲੋ ਵਧੀਆ। ਹੁਣ ਹੋ ਗਏ ਝੋਨੇ ਝੋਨਿਆਂ ਤੋਂ ਵਿਹਲੇ?
ਨਹੀਂ, ਰਹਿ ਗਿਆ ਥੋੜਾ ਥਾਂ, 6-7 ਕਿੱਲੇ ਥਾਂ ਰਹਿ ਗਿਆ, ਉਹ 18 17 ਲਾਉਣੀ ਥੋੜੀ ਪਿੱਛੇ ਲਾਵਾਂਗੇ।
ਅੱਛਾ, ਮਤਲਬ ਕਿ ਹੁਣ
ਵਿਹਲੇ ਆ ਵੀ ਰੈਗੂਲਰ ਵੀਡੀਓ ਆ ਗਈ।
ਮਤਲਬ ਇੱਕ ਹਿਸਾਬ ਦੇ ਵਿਹਲੇ ਆ ਜੀ।
ਅੱਜ ਦੇ ਵੀਡੀਓ ਪਾ ਕੇ ਹੁਣ ਅਗਲੇ ਮਹੀਨੇ ਵਾਰੀ ਆਊਗੀ
ਰੈਗੂਲਰ। ਨਹੀਂ ਨਹੀਂ ਨਹੀਂ, ਅਗਲਾ ਮਹੀਨਾ ਨਹੀਂ, ਰੈਗੂਲਰ ਆਊਗਾ ਹੁਣ।
ਵਾਰੀ ਤੁਰੀ ਆਊ, ਅਗਲੇ ਮਹੀਨੇ ਨਹੀਂ ਹੁਣ, ਰੈਗੂਲਰ ਤੁਰੀ ਆਊਗੀ।
ਤੁਹਾਨੂੰ ਪਰਸੋਂ ਵੀ ਫੋਨ ਕੀਤਾ ਬਾਬਾ ਜੀ, ਪਰਸੋਂ ਵੈੜਾ ਆਲਾ ਦਰਜਾ ਪੀਸ 20-20 ਲੀਟਰ ਵਾਲੀਆਂ ਤਿੰਨ ਵੈੜਾਂ, ਵੈੜਾਂ ਤਿੰਨੇ
ਅੱਗੇ ਵਾਂਗੂ। ਹਾਂਜੀ, ਉਦੋਂ ਫਿਰ ਸਾਡੇ ਤੋਂ ਆਇਆ ਨਹੀਂ ਗਿਆ।
ਹਾਂਜੀ ਹਾਂ।
ਵੱਡੀਆਂ।
ਠੀਕ ਆ, ਚਲੋ ਜੋ ਵੀ ਆ ਫਿਰ ਦਿਖਾਈਏ।
ਹਾਂਜੀ,
ਫਿਰ ਅੱਜ ਰੇਟ ਉਹੀ ਪਹਿਲਾਂ ਵਾਂਗੂ ਕਿ ਵਧਾਤੇ ਜੇ?
ਨਾਰਮਲ ਬਾਬਾ ਜੀ।
ਮੁੱਲ ਬਾਬਾ ਜੀ 10,000 ਤੋਕੜ ਗੱਭਣ ਗਾਂ ਸ਼ੁਰੂ ਕਰ ਦਿੰਦੇ ਅੱਜ।
ਤੋਕੜ ਗੱਭਣ ਗਾਂ 10,000 ਤੋਂ।
ਹਾਂਜੀ, 9000 ਦੀ ਗਾਂ ਦੇ ਦਾਂਗੇ, 6.5 7 ਕਿਲੋ ਦੁੱਧ ਹੋਊਗਾ।
ਚਲੋ ਵੇਖਦੇ ਆ ਵੀਡੀਓ 'ਚ, ਵੀਡੀਓ ਪੂਰੀ ਵੇਖੇ ਜ਼ਰੂਰ ਹਨਾ।
ਹਾਂਜੀ, ਸਾਰੀ ਵੀਡੀਓ ਵੇਖੇ ਕੋਈ ਵੀਰ ਭਰਾ ਪੂਰੀ ਵੇਖੇ, ਛੋਟੇ ਛੋਟੇ ਮੁੱਲ ਹੀ ਹੈਗੇ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ।
ਬਾਬਾ ਜੀ ਗੱਭਣ ਵੱਛੀ ਆ,
ਅੱਛਾ
ਹਾਂਜੀ, ਗੱਭਣ ਜੇ।
ਕੱਦ ਵਜੂਦ ਤੁਸੀਂ ਵੇਖ ਸਕਦੇ, ਥਣ ਥੁਣ ਵੇਖੋ ਕਿੱਡਾ ਸਪੈਸ਼ਲ ਲੱਗਾ ਵਾ। ਬਾਕੀ ਠੰਡੀ ਬੜੀ, ਭਾਵੇਂ ਇੱਦਾਂ ਹੀ ਬਹਿ ਜਾਓ।
ਠੀਕ ਆ, ਕਿੰਨਾ ਕੁ ਲੈ ਜੂ ਟਾਈਮ?
ਦੇਣ ਬਾਬਾ 5-7 ਦਿਨ ਲੈ ਜੂਗੀ।
ਅਭੀ ਦਿਨ 5-7 ਲੈ ਜੂਗਾ, ਇੱਕ ਹਫ਼ਤੇ ਦੇ ਅੰਦਰ ਸੂਪ ਇੱਕ ਹਫ਼ਤਾ ਮੰਨ ਕੇ ਚਲਾ ਜੇ ਕੋਈ।
ਤੇ ਦੁੱਧ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰ ਵੀ 20 ਲੀਟਰ ਤੋਂ ਘੱਟ ਕੀ ਚਵਾਊਗੀ।
ਬਸ ਚੰਗੀ
ਤੋਰੋ ਹਾਂ ਭਲਾ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਹੈਗੀ ਕ੍ਰੋਸ ਪੰਚ,
ਪਹਿਲਾਂ ਤਾਂ 16 17 ਕਿਲੋ ਚਵਾ ਕੇ ਆਈ ਹੈ। ਬਾਕੀ
ਥਣ ਵੀ ਬੜਾ ਕਮਾਲ ਦਾ ਲੱਗਾ ਤੇ ਅਜੇ ਥੱਲਿਓਂ ਤਿਆਰ ਹੋਣੀ ਆ।
ਡਰਦੀ ਥੋੜਾ ਜਿਹਾ ਕੈਮਰੇ ਤੋਂ ਕੀ ਆ, ਡਰ ਜੇ ਢਿੱਲਾ ਢਿੱਲਾ ਬੜੀਆ ਵਾ,
ਤੋਰ ਦੋ ਉਧਰ ਨੂੰ ਤੋਰ ਦੋ ਇੱਕ।
ਐਨ ਘਰ ਨੂੰ ਤੁਰਦੀ ਬੜੀ 20-22 ਕਿਲੋ ਬਾਬਾ ਜੀ ਹੱਸ ਕੇ ਦੁੱਧ ਦੇ ਜੂਗੀ।
ਠੀਕ ਆ,
ਕੱਦ ਵੀ ਤੁਹਾਨੂੰ ਪਤਾ ਚੰਗਾ, ਬਾਕੀ ਹੈਗੀ ਥੋੜੀ ਕ੍ਰਾਸ ਪੰਚ ਆ, ਗਰਮੀ ਗੁਰਮੀ ਦੀ ਨਹੀਂ ਪਰਵਾਹ ਇਹਨੂੰ ਵੀ ਕੋਈ।
ਗਰਮੀ ਝੱਲਣ ਵਾਲੀ ਆ ਜਿਹੜੀ।
ਗਰਮੀ ਝੱਲਣ ਵਾਲੀ ਆ, ਗਰਮੀ ਅੱਗੇ ਅੜਨ ਵਾਲੀ ਆ।
ਤੇ ਮੁੱਲ ਵੀਰ ਜੀ ਇਹਦਾ ਫਿਰ
ਇਹੋ ਜਿਹੇ ਬੱਚੇ ਵਾਲੇ ਬਾਬਾ ਜੀ ਲੋਕ 60-60 ਵੀ ਕਰੀ ਜਾਂਦੇ ਆ।
ਤੇ ਤੁਸੀਂ ਕਿੰਨਾ ਕਰੀ ਜਾਣਾ ਜੇ?
ਕੱਦ ਵਜੂਦ ਵੱਡਾ ਜੀ, ਵੇਖੋ ਥਣ ਥੁਣ ਬੜਾ ਸਪੈਸ਼ਲ ਲੱਗਾ। ਬਾਕੀ ਆਪਾਂ 55 ਦੀ ਨਾ ਦੇ ਦਈਏ,
ਕਿੰਨੇ ਦੀ ਦੇ ਦਈਏ ਫਿਰ? ਕਿ ਉਹ ਚੋਂ ਕੋਈ ਹਜ਼ਾਰ ਖੰਡ ਕਰਦੀ ਜੱਸ ਨੂੰ ਹੀ ਕਰੀਏ ਫਿਰ।
ਜੱਸ
ਅਭੀ 52,000 ਦੀ ਜੱਸ ਨੂੰ ਹਰਪ੍ਰੀਤ ਵੈੜ ਦੇ ਦਾਂਗੇ।
ਬਿਲਕੁਲ ਜੱਸ ਨੂੰ ਹੀ ਆ,
ਦੁੱਧ ਵੱਛੀ 18 20 ਕਿਲੋ ਤੋਂ ਘੱਟ ਨਹੀਂ।
1000 ਹੋਰ ਛੱਡ ਦੇ, 51,000 ਦੀ ਦੇ ਦਈਏ।
ਪੂਰੇ 50 ਦੇ, ਪੂਰੇ ਪੂਰੇ 50 ਦੇ।
ਸ਼ਗਨ ਵਾਲੇ ਕੰਮ ਵੀ ਕਰ, ਪੂਰੇ 50 ਛੋੜ ਛਾੜ ਹੀ ਹੋਣੀ ਜੇ।
50,000 ਦੀ ਦੇ ਦਾਂ।
ਤੇ ਬਾਕੀ ਵੈੜ ਦਾ ਥਣ ਥੁਣ ਖਾਓ ਕਿੱਡਾ ਸਪੈਸ਼ਲ ਲੱਗਾ ਵਾ।
ਠੀਕ, ਥਣ ਤੇ ਜਿਹੜਾ ਚੰਗਾ ਲੱਗਾ ਵਾ।
ਡਰਦੀ ਥੋੜਾ ਜਿਹਾ ਕੈਮਰੇ ਤੋਂ।
ਠੀਕ ਆ, ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ,
ਹਾਂਜੀ
ਬੱਚਾ ਖਾਈਏ ਦਾ ਬੱਚਾ ਫਿਰ ਲਾਲ
ਤੇ ਬਾਬਾ ਜੀ
ਇਹ ਸੂਈ ਸਵਾਈ ਜੇ?
ਹਾਂਜੀ
ਆ ਸੂਈ ਜੇ, ਇਹ ਸੂਈ ਹਰਪ੍ਰੀਤ 15 ਕੁ ਦਿਨ ਹੋ ਗਏ ਹੋਣਗੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ? 15 ਦਿਨ ਹੋ ਗਏ।
15 ਦਿਨ ਹੋ ਗਏ।
ਹਾਂਜੀ, ਦੁੱਧ ਹਰਪ੍ਰੀਤ 8 ਕਿਲੋ ਜਿਹੜਾ ਆਪਣੇ ਘਰੋਂ ਚਵਾ ਦਾਂਗੇ,
ਦੁੱਧ ਕਿੰਨਾ ਤਿਆਰ ਜੇ? ਅੱਛਾ ਅੱਛਾ,
ਜਿਹੜਾ ਹੈਗਾ ਵਾ ਗੱਲਾਂ ਵਾਲਾ ਨਹੀਂ ਆ, 8 ਹੀ ਆ।
ਜਿਹੜਾ ਆਪਣੇ ਇੱਥੋਂ ਘਰੋਂ ਆਪਾਂ 8 ਕਿਲੋ ਜਿਹੜਾ ਚਵਾ ਸਕਦੇ ਹਾਂ।
ਇਹ ਆ ਕਿ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਹਨਾ।
ਆ ਹਰਪ੍ਰੀਤ ਜੀ ਵੇਖੋ,
ਜੇ ਕਹਾਂ ਭਾਵੇਂ 9 ਕਹਿ ਦਈਏ, ਭਾਵੇਂ 10 ਕਹਿ ਦਈਏ, 8 ਹੀ ਜਾਊਗਾ ਜਿਹੜਾ।
ਠੀਕ ਆ,
ਗਰਮੀ ਆ ਬਾਲਾ ਵੱਧ ਘੱਟ ਕਹਿਣ ਨੂੰ ਯਾਦ ਨੂੰ ਜੀ ਕਰਦਾ, ਬਗਾਨੇ ਘਰ ਜਾ ਨਿਕਲੇ ਨਾ ਤੇ ਬਾਹਰ ਮੂੰਹ ਕੀ ਖਾਣਾ ਕਿਸੇ ਨੂੰ,
ਹਾਂਜੀ ਹਾਂਜੀ,
ਹਾਂਜੀ
ਉਹਨਾਂ ਕੋ ਜਿੰਨਾ ਕੁ ਹੈਗਾ।
ਤੋਰੋ ਫਿਰ।
ਇਹਦਾ ਬਾਬਾ ਜੀ ਛੋਟਾ ਜਿਹਾ ਮੁੱਲ ਆ।
ਚਲੋ ਪਹਿਲਾਂ ਤੋਰ ਦਈਏ।
ਬਾਕੀ
ਆਹ ਦੇਖ ਸਕਦੇ ਜੀ। ਬਾਕੀ ਇਹ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਚਲੋ ਸੰਘਣਾ ਹੁੰਦਾ ਵਾ।
ਬਾਬਾ ਜੀ ਦੁੱਧ ਵੀ ਐ ਚਿੱਟਾ ਵਾ, ਕੋਈ ਗਰਮੀ ਗੁਰਮੀ ਦੀ ਵੀ ਨਹੀਂ ਪਰਵਾਹ।
ਠੀਕ ਆ।
ਇਹ ਥੋੜਾ ਕੋਈ ਕਹਦੇ ਕੋਈ ਗਰਮ ਆ, ਇਹ ਫਰਿੱਜ ਹੀ ਆ ਬਾਬਾ ਜੀ
ਤੇ ਬਾਕੀ ਇਹ ਕਿ ਕੱਦ ਵੀ ਚਲੋ ਬਹੁਤਾ ਉੱਚਾ ਨਹੀਂ ਆ,
ਹਰਪੀ ਥਾਰ ਮਾਰ ਜੀ ਕਹਿ ਦਿੰਦੇ ਇਹਨੂੰ ਨਾ।
ਤੇ ਬਿਨਾਂ ਬੱਤੀ ਦਾ। ਇੱਧਰ ਵੇਖੋ ਥਾਰ ਪਰ ਕੇ ਆ, ਵੇਖੋ ਥਣ ਥੁਣ ਕਿੱਡਾ ਸਪੈਸ਼ਲ ਲੱਗਾ, ਇੱਧਰ ਵਿਖਾਓ।
ਥਣ ਵੀ ਜਿਹੜਾ ਕਾਫੀ ਪਿਆਰਾ ਲੱਗਾ।
ਡਰਦੀ ਆ ਥੋੜਾ ਜਿਹਾ ਕੈਮਰੇ ਤੋਂ। ਆ ਵੇਖੋ ਥਣ ਥੁਣ ਬੜਾ ਸਪੈਸ਼ਲ ਲੱਗਾ ਵਾ, ਠੰਡੀ ਠੁੰਡੀ ਬੜੀ ਬਾਕੀ।
ਠੀਕ ਆ, ਚਲੋ ਲੈ ਜਾਓ ਇੱਕ ਵਾਰੀ ਉਧਰ ਨੂੰ ਤੋਰ ਦੋ।
ਬੱਚਾ ਬਾਬਾ ਜੀ ਆ ਜੇ।
ਆਹ ਬੱਚਾ ਜੀ ਜਿਹੜਾ ਇਹਦਾ,
ਹਾਂਜੀ,
ਚਲੋ ਲੈ ਜਾਓ ਫਿਰ।
ਠੰਡੀ ਠੁੰਡੀ ਬਾਬਾ ਜੀ ਬੜੀ ਆ, ਬਾਕੀ ਗਰਮੀਆਂ ਬੰਨੇ ਲਾ ਦੂ ਕਿਸੇ ਵੀਰ ਭਰਾ ਦੀ ਆ।
ਠੀਕ ਆ।
ਤੇ ਲਾ ਲਓ ਹੁਣ ਗਾਂ ਸੂਆ ਸਵਾ ਪੈਣ ਵਾਲਾ ਵਾ, ਕਈਆਂ ਵੀਰਾਂ ਦੇ ਡੰਗਰ ਡੁੰਗਰ ਭੱਜਣੇ ਵੀ ਆ।
ਤੇ ਆਹ ਦੇਖ ਸਕਦੇ
ਚੱਡੇ ਦੀਆਂ ਸਫਾਈਆਂ ਸਫੂਈਆਂ ਵਿਖਾਓ, ਵੇਖੋ ਕਿਸ ਤਰ੍ਹਾਂ ਦੀ ਆ ਉਸ
ਜੱਗੇ ਭਾਜੀ, ਫਿਰ
ਬਿਲਕੁਲ ਹੀ ਛੋਟਾ ਜਿਹਾ ਹਰਪੀ ਜੀ ਮੁੱਲ 22,000 ਦੀ ਦੇ ਦਈਏ,
ਜਾਇਜ਼ ਆਈ ਕਿ 20 ਦੀ ਦੇ ਦਈਏ?
ਦੋ ਹੋਰ ਨਾ ਛੜੀਏ, 18 ਦੀ ਨਾ ਦਈਏ,
ਪੂਰੇ 18,000 ਦੀ ਵੈੜ ਦੇ ਦਾਂਗੇ।
ਅੱਛਾ
18,000 ਦੀ ਗਾਂ ਦੇ, ਪਰ 18,000 ਦੀ 8 ਕਿਲੋ ਵਾਲੀ ਬਾਹਰ ਆਉਣੀ ਨਹੀਂ ਤੇ ਬਾਕੀ ਗਰਮੀ ਦੀ ਇਹਨੂੰ ਪਰਵਾਹ ਨਹੀਂ ਜੀ।
ਠੀਕ ਆ,
8 ਕਿਲੋ ਹੋਊਗਾ ਤੇ ਕੋਈ ਵੀਰ ਭਰਾ ਲਏ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਪਤਾ ਨਹੀਂ ਦੇ ਕਿੱਥੇ ਦੇਣੀ ਆ, ਮੋੜਨਾ ਨਹੀਂ ਦੇ, ਪਤਾ ਨਹੀਂ ਕਿੱਥੇ ਦੇਣੀ ਆਵਾਂਗੇ।
ਮਾਨਤਾਨ ਹੋ ਜਾਊਗਾ ਕਿ। ਤੇ ਹੁਣ ਜਿਹੜੀ ਆਹ ਗਾਂ ਆ ਗਈ ਤੀਸਰੇ ਨੰਬਰ ਤੇ।
ਹਾਂਜੀ, ਇਹਨੂੰ ਬਾਬਾ ਜੀ ਸਨਾਪ ਵੇਖੋ ਕਿੰਨਾ ਲੱਗਾ ਬੱਚੀ ਨੂੰ।
ਹਾਂਜੀ।
ਹਾਂ, ਤੁਸੀਂ ਇਹ ਵਾੜਾ ਦੇ ਲੋਕ ਅੰਸਰਾ 10-10 ਹਜ਼ਾਰ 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 ਦੀਆਂ ਵੇਚ ਜਾਂਦੇ ਆ।
ਤੇ ਇਹ ਕਿੰਨੇ ਚਿਰ ਦੀ ਗੱਭਣ ਜੇ?
ਨਹੀਂ ਗੱਬਰ ਨਹੀਂ ਹਰਪੀ
ਨਹੀਂ ਗੱਬਾ ਨਹੀਂ ਬਾਬਾ ਜੀ, ਸੂਈ
ਅੱਛਾ ਅੱਛਾ
ਜੀ, ਸੂਈ ਜਾ
ਥੋੜਾ ਜਿਹਾ ਉੱਚਾ ਬੱਚਾ।
ਅੱਛਾ ਅੱਛਾ, ਥੋੜੇ ਉੱਚੇ
ਬੱਚਾ ਦਾ ਮਹੀਨੇ ਦਾ ਡੇਢ ਦਾ ਲਾ ਲਿਆ ਉਹ ਬੱਚਾ ਜੀ।
ਹਾਂਜੀ ਹਾਂ,
ਬੱਚੇ ਦੀ ਆ। ਦੁੱਧ ਕਿੰਨਾ ਇਹਦੇ ਕੋਲ?
ਉਹ ਹਰਪੀ 6 ਕਿਲੋ ਹੋਊਗਾ।
ਇਹ ਤਾਂ 6 ਕਿਲੋ।
ਠੀਕ ਆ,
ਹਾਂਜੀ,
ਬਾਕੀ ਕੋਈ ਆਣ ਕੇ ਆਪਣੀ ਤਸੱਲੀ ਕਰ ਲੈ।
ਤੋਰੋ ਹਾਂ ਇੱਕ ਵਾਰੀ।
ਇਹ ਤਸੱਲੀ ਕਰਕੇ ਭਾਵੇਂ ਦੋ ਡੰਗ ਕੋਈ ਵੀਰ ਭਰਾ ਚੋਕੇ ਖੜੇ।
ਬੱਚਾ ਕੀ ਮਗਰ ਇਹਦੇ?
ਬੱਚਾ ਯਾਰ
ਇਹਦਾ ਬੱਚਾ ਹੈ ਬਾਬਾ ਜੀ,
ਆਹ ਬੱਚਾ ਵੱਛੇ ਵੱਲ ਤੇ ਪੂਰਾ ਭੱਜ ਕੇ ਜਾਂਦੀ ਆ, ਜਿੱਦਾਂ ਤਾਜੀ ਸੂਈ ਹੁੰਦੀ ਆ।
ਆ ਇਹਦਾ ਬੱਚਾ। ਥੋੜਾ ਆਪਾਂ ਖਾਓ ਬਾਬਾ ਜੀ ਕਿੰਨਾ ਸੋਹਣਾ ਮੂੰਹ ਆ ਵੇਖੋ।
ਤੇ ਪਰ ਬੱਚਾ ਜਿਹੜਾ ਉੱਚਾ ਹੀ ਜੇ, ਇਹਦਾ ਆਪਣੀ ਸਮਝਣਾ ਕੋਈ ਵੇਖ ਲੈ। ਚਲੋ ਲੈ ਜਾ ਫਿਰ।
ਥਣ ਥੁਣ ਬੜਾ ਸਪੈਸ਼ਲ ਲੱਗਾ ਬਾਕੀ ਬਾਬਾ ਜੀ ਇਹਨੂੰ।
ਇਤਨਾ ਸੂਪ ਚੰਗਾ, ਥਣ ਬਹੁਤ ਜ਼ਿਆਦਾ ਚੰਗਾ।
ਮੂੰਹ ਵੇਖੋ ਕਿੱਡਾ ਸੋਹਣਾ ਲੱਗਾ ਵੱਛੀ ਨੂੰ।
ਥਣ ਵੀ ਚੰਗਾ ਤੇ ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਵਾ। ਥੋੜੀ ਜਿਹੀ ਇੱਧਰ ਨੂੰ ਕਰੇ ਵੀਰ ਜੀ, ਹਵਾਨਾ ਦਿਖਾ ਦਈਏ ਇਹਦਾ ਚੰਗੀ ਤਰ੍ਹਾਂ।
ਥੱਲੇ ਦੇ ਵਿਖਾਈਏ।
ਬਾਕੀ ਆਹ ਦੇਖ ਸਕਦੇ ਜੇ, ਥਣ ਵੀ ਚੰਗਾ ਲੱਗਾ ਵਾ। ਤੇ ਮੁੱਲ ਵੀਰ ਜੀ ਫਿਰ ਇਹਦਾ?
ਬਾਬਾ ਜੀ ਇੱਧਰ ਦੇ ਲੋਕ ਦੇ ਅੰਸਰਾ ਵੱਛੇ 12-12 11-11 ਹਜ਼ਾਰ ਦੀਆਂ ਵੇਚ ਸਕਦੇ, ਵੇਚ ਜਾਂਦੇ ਆ।
ਹਾਂਜੀ।
ਤੇ ਆਪਣੇ ਕੋਲ ਦੁੱਧ ਵੀ 6 ਕਿਲੋ ਹੈਗਾ ਵਾ।
ਅੱਛਾ,
ਹਾਂਜੀ, ਕਿੰਨੇ ਦੀ ਦੇ ਦਈਏ?
ਜਾਇਜ਼ ਜੀ ਕਰੀਏ ਕਿ 16 ਦੀ ਦੇ ਦਈਏ?
17,000 ਦੀ ਦੇ ਦਈਏ, ਬੱਚੇ ਵਾਲੀ ਏ।
15 ਦੀ ਦੇ ਦਈਏ ਪੂਰੇ।
15 ਦੀ ਦੇ ਦਈਏ।
ਕਿ ਚੋਂ ਕਸਰ ਹੈਗੀ ਆ?
ਪਤਾ ਨਹੀਂ ਆਪਾਂ ਦੇ ਕਿਸੇ ਦਿਨ ਕੋਈ ਵੀਰ ਭਰਾ ਫੋਨ ਲਾਵੇ,
ਮੌਕੇ ਤੇ ਕੱਢਦਾ।
ਅੱਛਾ,
ਪਤਾ ਨਹੀਂ ਦੇ ਨਹੀਂ। ਵੇਖ ਸੋਹਣੀ ਵੇਖੋ ਕਿੰਨੀ ਆ, ਕਿਤੇ ਕਿੱਲੇ ਤੇ ਬੱਝੀ ਫੱਬੂਗੀ ਇਹ।
ਬਾਕੀ ਆਪਣੀ ਬੇਨਤੀ ਭਾਜੀ, ਸਾਡੇ ਘਰ ਬੱਝੀਆਂ ਤਸੱਲੀ ਕਰਕੇ ਲੈ ਜਾਓ।
ਹਾਂ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਅਸੀਂ ਤੁਹਾਨੂੰ ਯਾਦ ਹਰ 20 ਮਹੀਨੇ ਡੇਢ ਮਹੀਨੇ ਬਾਅਦ ਅੱਜ ਵੀਡੀਓ ਪਾਈ ਹੈ।
ਇੱਧਰ ਵੇਖੋ, ਤੁਸੀਂ ਵੀ ਬਾਰ-ਬਾਰ ਕਹਿੰਦੇ ਜੇ, ਅਸੀਂ ਵੀ ਬਾਰ-ਬਾਰ ਕਹਿੰਦੇ ਆ, ਤੇ ਇਹਨਾਂ ਚੀਜ਼ਾਂ ਵੱਲ ਵੀ ਗੌਰ ਜਿਹੜਾ ਜ਼ਰੂਰ ਕਰਨਾ ਚਾਹੀਦਾ ਵਾ।
ਹਾਂਜੀ, ਤੋਂ ਆਪਾਂ ਆ ਵੀਡੀਓ ਪਾਈ ਨੂੰ ਵਾਹਵਾ ਚਿਰ ਹੋ ਗਿਆ, ਕੋਈ ਆਪ ਨੂੰ ਯਾਰ ਤਸੱਲੀ ਕਰਕੇ ਲੈ ਜੇ।
ਹਾਂਜੀ
ਠੀਕ ਹੈ ਜੀ।
ਠੀਕ ਹੈ, ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਇਹ ਤੋਕੜ ਗੱਭਣ ਜੇ ਬਾਬਾ ਜੀ।
ਇਹ ਤੋਕੜ ਗੱਭਣ, ਚੈੱਕ ਪਾਸ?
ਚੈੱਕ ਪਾਸ ਬਾਬਾ ਜੀ।
ਹਰਪ੍ਰੀਤ ਜੀ, ਇਹਨੂੰ ਨਾ 1 ਤਰੀਕ ਤੋਂ ਸੱਤਵਾਂ ਮਹੀਨਾ ਲੱਗ ਗਿਆ, ਜਦ 2 ਦਿਨ ਹੋ ਗਏ, 7 ਮਹੀਨੇ 2 ਦਿਨ ਹੋ ਗਏ ਇਹਨੂੰ ਬਣੀ ਨੂੰ।
ਚੱਡ
ਅੱਛਾ।
ਚੈੱਕ ਪਾਸ ਹੈ, ਕੋਈ ਆਪਣੀ ਤਸੱਲੀ ਕਰਾ ਕੇ ਲੈ ਜੇ, ਬੇਸ਼ੱਕ ਦੀ ਸਾਡੇ ਘਰ ਕੋਈ ਚੈੱਕ ਕਰਾ ਕੇ ਲੈ ਜੇ।
ਸੱਜਰਾਂ ਨੂੰ ਵਧ ਕੇ ਚੱਡਾ ਬਾਬਾ ਜੀ।
ਨਹੀਂ, 7 ਮਹੀਨੇ ਹੋ ਗਏ ਇਹਨੂੰ।
7 ਮਹੀਨੇ ਦੇ ਉੱਤੇ ਜਾਣ ਦੇ ਦਿਨ 2 ਹੋ ਗਏ ਜੀ। 1 ਤਰੀਕ ਤੋਂ ਇਹਦਾ ਦਿਨ ਬਦਲਦਾ ਜੀ,
ਤੋਰੋ।
ਹਾਂਜੀ,
ਮਹੀਨਾ ਬਦਲਦਾ।
ਚਲੋ ਤੋਰੋ ਫਿਰ ਇੱਕ।
ਤੇ ਬਾਕੀ ਗਰਮੀ ਝੱਲਣ ਵਾਲੀ ਜੇ ਵੀ।
ਦੁੱਧ ਦਿੰਦੀ ਜੇ?
ਉਹਦਾ ਵੀ 6 ਕਿਲੋ।
ਬਾਬਾ ਜੀ ਦੁੱਧ ਹੈਗਾ ਵਾ, 6 ਕਿਲੋ ਦੁੱਧ ਹੈਗਾ ਵਾਗੇ।
ਠੀਕ ਆ।
ਹਾਂਜੀ, ਕ੍ਰਾਸ ਆ ਬਾਬਾ ਜੀ, ਗਰਮੀ ਝੱਲਣ ਵਾਲੀ ਇਹ ਵੀ। ਥਣ ਥੁਣ ਬੜਾ ਸਪੈਸ਼ਲ ਆ, ਬਾਕੀ ਠੰਡੀ ਠੁੰਡੀ ਬੜੀ ਇਹ ਵੀ, ਚੋਣ ਚ ਪੋਲੀ ਪਾਲੀ ਪੂਰੀ ਆ। ਸੱਜਰਾਂ ਨਾਲ ਵੱਧ ਕੇ ਬਾਬਾ ਜੀ ਚੱਡਾ ਲੱਗਾ ਇਹਨੂੰ।
ਸੱਜਰ ਰੁਪਈਆ ਤੇ 15-16 ਕਿਲੋ ਦੁੱਧ ਦਿੱਤਾ ਇਹਨੇ।
ਤੇ ਹੁਣ ਮੁੱਲ ਕਿੰਨਾ ਇਹਦਾ ਫਿਰ?
ਹਰ
27,000 ਦੀ ਦੇ ਦਈਏ।
27,000 ਦੀ ਦੇਣੀ ਜੇ?
ਬੈੜ ਚੰਗੀ ਵੱਡੀ ਆ,
ਤੇ ਬੈਠ ਚੰਗੀ ਆ, ਵੇਖੋ ਹੋਗਾ ਗਰਮੀ ਗਰਮੀ
27
ਬਾਹਰੋਂ ਲੋਕ ਮੁੱਲ ਬੜਾ ਕਰਦੇ ਆ।
ਚੱਲਣ ਵਾਲੀ ਆ।
ਥੋੜਾ ਥੋੜਾ ਜਿਹਾ ਵੱਧ ਜੇ, 27,000 ਥੋੜਾ ਜਿਹਾ ਵੱਧ।
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਕਰਾ ਲਓ ਜਾਇਜ਼ ਜਿੰਨਾ ਕਰਾਉਣਾ ਜੀ।
ਪੰਜੀ ਕੁ ਦੀ ਦੇ ਦਈਏ?
ਹਜ਼ਾਰ ਛੱਡ ਦਾਂਗੇ, 24,000 ਦੀ ਦੇ ਦਾਂਗੇ।
ਅੱਛਾ, 23,000 ਦੀ।
ਹਜ਼ਾਰ ਹੋਰ ਛੱਡ ਦਈਏ, 23,000 ਦੇ ਦਾਂਗੇ ਬਾਬਾ।
ਹਰ ਵੀ ਸਵਾਲ ਬਣਾਇਆ ਸਿਆਲ 'ਚ ਜਿੰਨੀਆਂ ਤੋਕੜਾਂ ਗੱਭਣਾਂ ਮਹੀਆਂ, ਤੋਕੜਾਂ ਗੱਭਣਾਂ ਗਾਵਾਂ ਵੇਚੀਆਂ।
ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਆ।
ਹੁਣ ਕੁਝ ਸੂਪੀਆਂ ਕਈ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਵੀ ਇੱਕ ਆਪਾਂ ਡੇਅਰੀਆਂ ਲਈਆਂ ਤੋਕੜਾਂ ਗੱਭਣਾਂ ਮਹੀਆਂ ਸਿਆਲ 'ਚ, ਮੈਨੂੰ ਘੱਟ ਤੋਂ ਘੱਟ ਵੀ 50 ਮਹੀਆਂ ਵੇਚਤੀ ਆ ਸਿਆਲ ਸਿਆਲ ਜੀ ਆਪਾਂ।
ਹਾਂਜੀ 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 ਹਾਂਜੀ।
ਹੁਣ ਇੱਕ ਸਭਰਾਈ ਮੈਂ ਗਈ 16 ਕਿਲੋ ਦੁੱਧ ਦੇ ਦਿੰਦੀ ਆ, 48,000 ਦੀ ਦਿੱਤੀ, 16 ਕਿਲੋ ਦੁੱਧ ਦੇ ਦਿੰਦੀ।
ਬਾਕੀ ਡੇਅਰੀਆਂ ਦੇ ਮੱਝਾਂ ਤੁਹਾਨੂੰ ਪਤਾ ਸਾਰੀਆਂ
ਵੀਰ ਭਰਾ ਆਪ ਫੋਨ ਲਾ ਕੇ ਦੱਸਦੇ ਬਾਬਾ
ਜਦੋਂ
15-16 ਲੀਟਰ
ਜੀ।
ਕਿਸੇ ਨੇ ਆਪ ਫੋਨ ਲਾ ਕੇ ਕਹਿਣਾ ਵੀ ਤੁਹਾਡੀ ਮੈਂ 16 ਕਿਲੋ ਦੁੱਧ ਦੇ ਦਿੰਦੀ, ਤੁਹਾਡੇ ਕੋਲ 48,000 ਦੀ ਖੜੀ, ਤੇ ਉਹਨੂੰ
ਵਾਲੀਆਂ ਨੇ।
ਤੇ ਬਾਬਾ ਜੀ ਸਵਾਦ ਹੀ ਹੁੰਦਾ ਇਸ
ਖੁਸ਼ੀ ਹੁੰਦੀ ਆ,
ਮਨ ਵੀ ਖੁਸ਼ ਹੁੰਦਾ ਵਾ ਚਲੋ,
ਗੱਲ ਦਾ, ਉਹਨਾਂ ਦਾ ਵੀ ਮਨ ਖੁਸ਼ ਹੋਇਆ, ਗਾਹਕ ਬਾਈ ਦਾ ਬਾਬਾ ਜੀ
ਉਹਨਾਂ ਨੂੰ ਖੁਸ਼ੀ ਹੁੰਦੀ ਆ।
ਤੇ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਵਾ, ਚਲੋ ਵੀ ਹਾਂ ਨਹੀਂ ਕੋਈ ਇਹਨਾਂ ਫਾਇਦਾ ਹੋਣ ਦਿਆ ਵਾ।
ਪੱਕਾ। ਹਾਂਜੀ ਹਾਂਜੀ,
ਹਾਂਜੀ,
ਹਾਂ ਇਹ ਬਾਬਾ ਜੀ ਤੋਹਫਾ ਹੀ ਆ।
ਤੇ ਹੁਣ ਆਹ ਜਿਹੜੀ ਗਾਂ ਜੇ,
ਆਹ ਲੈ ਵੀ ਨਿੱਕਾ ਜਿਹਾ ਤੋਹਫਾ।
ਹਾਂਜੀ
ਹਰ ਵੀ ਜੇ ਕੱਲੀ 7 ਮਹੀਨੇ ਦੀ ਗੱਭਣ ਜੇ,
ਤੋਹਫਾ ਬੜਾ ਲਿੱਸਾ ਜੇ।
ਬਾਬਾ ਜੀ ਕਹਿੰਦੇ ਸਾਂਭੀ ਨਹੀਂ ਤੇ ਜਾਨ ਹੀ ਛਡਾਉਣ ਵਾਲੀ ਗੱਲ ਸੀ ਇਹਦੀ।
ਠੀਕ ਆ।
ਜਿੰਨਾ ਬਾਬਾ ਜਿੰਨਾ ਬੰਦਿਆਂ ਕੋਲ ਲਈ ਆ ਨਾ,
ਪੁੱਠੇ ਤੇ ਖੋਲ ਕੇ ਲੈਂਦੀ।
ਹਾਂਜੀ।
ਝੋਨੇ ਲੱਗ ਗਏ ਆ ਨਾ, ਹੌਲੀ ਆ ਤੇ ਦੋਵਾਂ ਕੁ ਮਹੀਨੇ ਦਾ ਪੁੱਠਾ ਹਲੇ ਹੋਰ ਹੈਗਾ ਸਾਡੇ ਕੋਲ।
ਅੱਛਾ, ਠੀਕ ਆ,
ਦੋਵਾਂ ਮਹੀਨੇ ਦਾ ਹਲੇ ਪੁੱਠਾ ਪਿਆ ਤੇ ਗਾਂ 15 ਨਾਲ ਤੇ ਫੇਰ ਪੱਕ ਆਈ।
ਸਿਆਲ ਵੀ ਪੁੱਠਾ ਖਾਧੀ ਰਹੀ ਤੇ ਹੁਣ ਵੀ ਜਾਂਦੇ 2 ਮਹੀਨੇ ਪੁੱਠਾ ਹੈਗਾ।
ਤੇ ਦੋਵਾਂ
ਠੀਕ ਆ।
ਚੰਗੇ ਭਲੇ ਜੱਟ ਆ ਬੰਦੇ।
ਮਹੀਨਿਆਂ ਨੂੰ ਬਾਬਾ ਜੀ ਫੇਰ 15 ਨਾਲ ਪੱਕ ਆਉਣੀ ਆ।
ਤੇ ਗੱਭਣ ਜੇ?
ਇਹ ਗੱਭਣ ਬਾਈ ਕੱਲੀ 7 ਮਹੀਨਿਆਂ
ਕੱਲੀ 7 ਮਹੀਨੇ ਗੱਭਣ, ਦੁੱਧ ਦੱਧ ਨਹੀਂ ਕੁੱਤੀ ਹੈ।
ਦੁੱਧ ਨਹੀਂ ਦਿੰਦੀ ਤੇ ਗੱਭਣ।
ਕੋਈ ਚੈੱਕ ਕਰਾ ਕੇ ਲੈ ਜਾ ਵੀਰ ਭਰਾ ਆਪਣੀ, ਬਾਕੀ ਹੈਗੀ ਵੈੜ ਅਸਲ ਅਪਸਨ ਨੂੰ ਵੇਖੋ ਕਿੰਨਾ ਵਾ।
ਬਾਕੀ ਇਹ ਆ ਕਿ ਵੈੜ ਆ ਚਲੋ, ਪਰ ਸਾਂਭੀ ਘੱਟ ਆ।
ਤੇ ਮੈਂ ਤੁਹਾਨੂੰ ਦੱਸਣ ਡਿਆ ਪੁੱਠਾ ਆਂਦੇ ਲੈ ਦੋਵਾਂ ਮਹੀਨਿਆਂ ਦਾ ਹੋਰ ਕਰੇ, ਦੋਵਾਂ ਮਹੀਨਿਆਂ ਨੂੰ 1500 ਨਾਲ ਫੇਰ ਆਈ ਨੀ ਲੋਕਾਂ ਦੀ। ਆਪਾਂ ਬਾਕੀ ਮੁੱਲ ਹੀ ਓਡਾ ਕਰ ਦੇਣਾ ਵਾਂਗੇ।
ਬਾਕੀ ਇਹ ਆ ਕਿ ਕਦਰ ਨਹੀਂ ਪਾਈ ਇਹਦੀ ਕਿਸੇ ਨੇ, ਹੈਗੀ ਆ ਜੇ ਵੈੜ ਹੀ ਆ ਉਸ ਤਰ੍ਹਾਂ।
ਬਾਕੀ ਯਾਦ ਕਰਤੂਤ ਵੇਖੋ ਕਿੰਨੀ ਹੈ।
ਬਾਕੀ ਇਹ ਆ ਕਿ ਚਲੋ ਆਪਣੀ ਕੋਈ ਚੈੱਕ ਕਰਾ ਲੇ ਚੰਗੀ ਤਰ੍ਹਾਂ ਵੀ ਕਿੰਨੇ ਚਿਰ ਦੀ ਗੱਭਣ ਆ।
ਬਾਕੀ ਸਾਡੇ ਕੋਲ ਵੀਡੀਓ ਹੈਗੀ ਚੈੱਕ ਕਰਾਉਂਦੇ ਦੀ।
ਥਣ ਥੁਣ ਓਕੇ ਸਾਰੇ?
ਬਿਲਕੁਲ ਓਕੇ ਬਾਬਾ ਜੀ।
ਖਾਣ ਸੁਣ ਅੱਗੇ ਸਾਡੇ ਕੋਲ ਵੀਡੀਓ ਹੈਗੀ ਚੈੱਕ ਕਰਾਉਂਦੇ ਜੇ ਕਮਾਉਣੀ।
ਤੇ ਮੁੱਲ ਫਿਰ ਇਹਦਾ
ਇਹ ਬਾਬਾ ਜੀ ਗਿਫਟ ਹੀ ਦੇ ਦੇਣੀ 10,000
10,000 ਦੀ ਦੇ ਦਈਏ,
ਕਿੰਨ?
ਦੀ।
10,000 ਦੀ।
ਹਾਂਜੀ, ਇਹ ਚ ਛੋਟ ਕੀ ਕਰਨੀ, ਨਿਗਾਹ ਜਿਹਾ ਮੁੱਲ ਆ, ਬਾਕੀ ਇਹ ਐਫਟੀ ਵਾਲਾ ਕੰਮ ਹੀ ਆ।
ਕਿ ਛੋਟ ਛੂਟ ਰੱਖੀ ਕੋਈ ਅੱਚੋਂ ਵੀ? ਚਲੋ ਕੋਈ ਖਾਣ ਪੀਣ ਜੋਗੇ ਕੋਈ ਛੱਡ ਦਿਓ।
ਕੋ 500 ਛੱਡ ਦਾਂਗੇ ਹੋਰ।
500 ਛੱਡ ਦਾਂਗੇ, 9.5 ਦੇ ਦਾਂਗੇ। ਬਾਕੀ ਕੋਈ ਵੀਰ ਭਰਾ ਸਾਂਭ ਲੂਗਾ ਨਾ, ਮਹੀਨੇ ਹੀ ਗਾਣੇ 10,000 ਵਧਣਾ, ਜੇ 2000 ਖਵਾਊਗਾ ਵੀ ਇਹਨੂੰ ਤੇ।
ਠੀਕ ਹੈ ਜੀ,
ਹਾਂਜੀ, 10 ਸਾਲ 6 ਮਹੀਨੇ ਹੋ ਗਏ ਆ, 6 ਤਾਂ ਹੀ ਆਂਡੀ 2-4 ਦਿਨ।
ਨਹੀਂ
ਠੀਕ ਹੈ ਜੀ।
ਹਾਂਜੀ,
ਤੇ ਆ ਜਿਹੜੀ ਆ ਗਈ ਐਂਡ ਤੇ?
ਇਹ ਤਾਂ ਬਾਬਾ ਜੀ ਤੋਕੜ ਜੇ ਕੱਲੀ।
ਇਹ ਤੋਕੜੀ ਹੈ, ਗੱਭਣ ਨਹੀਂ ਹੈ ਹਨਾ?
ਹਾਂਜੀ।
ਗੱਬਰ ਗੁੱਬਰ ਤੇਰੀ ਹੱਥ ਹੀ ਆਪਣਾ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਹਾਂਜੀ, ਇਹ ਤਾਂ ਬਾਬਾ ਜੀ 6.5 ਕਿਲੋ ਦੁੱਧ ਜੀ ਜਿਹੜਾ ਹੈਗਾ ਵਾ।
ਦੋ। ਅੱਛਾ, ਠੀਕ ਆ।
ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਤਸੱਲੀ ਕਰੇ ਆਪਣਾ ਵੀਰ ਭਰਾ ਮੇਰੇ ਕੋਈ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ, ਇਹ ਵੀ ਬਾਬਾ ਜੀ ਤੋਹਫਾ ਹੀ ਦੇ ਦੇਣਾ ਆਵਾਂਗੇ, ਛੋਟਾ ਜਿਹਾ ਮੁੱਲ ਕਰਕੇ ਦੇ ਦੇਣੀ।
ਅੱਜ 6 ਕਿਲੋ ਦੁੱਧ ਹੋਊਗਾ ਤਾਂ ਵੀ ਇੱਥੇ ਛੱਡ ਜੇ, ਜਿੰਨਾ ਦੱਸਿਆ ਉਹਨਾਂ ਨਿਕਲੂ।
ਠੀਕ ਆ।
ਦੋ ਡੰਗ ਬਾਬਾ ਜੀ ਚੋ ਕੇ ਖੜੇ, ਕੱਲ ਵੈੜ ਆਈ ਆ, ਵੰਡ ਪਾਇਆ ਤੇ ਵੈੜ ਵਧੂਗੀ, ਘਟੂਗੀ ਨਹੀਂ ਜਾ ਕੇ ਅਗਲੇ ਘਰੇ ਵੀ।
ਅੱਛਾ, ਠੀਕ। ਚਲੋ ਫਿਰ ਲੈ ਜਾਓ, ਬੰਦ ਇਹਨੂੰ।
ਸਾਰੀਆਂ ਗਰਮੀਆਂ ਬੰਨੇ ਲਾ ਜੂਗੀ, 8-9 ਕਿਲੋ ਦੁੱਧ ਕਰ ਜੂਗੀ, ਚੰਗੀ ਵੰਡ ਵੁੰਡ ਪੈ ਗਿਆ ਉਹਦੇ ਨੂੰ।
ਠੀਕ ਹੈ ਜੀ।
ਹਾਂਜੀ, ਬਾਕੀ ਤੁਹਾਨੂੰ ਪਤਾ ਕੱਦ ਵਜੂਦ ਦੀ ਚੰਗੀ ਹੈ। ਬਾਕੀ ਭੁੜਕਣ ਵਾਲੀ ਨੀ, ਠੰਡੀ ਠੁੰਡੀ ਬੜੀ ਆ। ਵੇਖੋ ਇੱਧਰ ਨੂੰ ਵੇਖੋ, ਆਹ ਵੇਖੋ ਥਣ ਥੁਣ ਵੇਖੋ ਕਿੱਡਾ ਸਪੈਸ਼ਲ ਲੱਗਾ ਹੋਇਆ ਇੱਧਰ ਦੇ ਵੇਖੋ।
ਇਹ ਆ ਕਿ ਚਲੋ ਕਿਸੇ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਹਾਂਜੀ।
ਹਾਂਜੀ, ਇਹ ਬਾਕੀ ਭੁੜਕਣ ਭੜਕਣ ਵਾਲੀ ਨੀ, ਠੰਡੀ ਠੁੰਡੀ ਬੜੀ ਆ।
ਤੇ ਮੁੱਲ ਫਿਰ ਇਹਦਾ
11,000 ਦੀ ਦੇ ਦਈਏ,
11,000 ਦੀ ਦੇਣੀ ਕਿ 10,000 ਤੋਂ ਅੰਦਰ ਦਈਏ?
ਜੱਗੇ ਨੂੰ ਪੁੱਛ ਲਓ ਜਿੰਨੇ ਦੀ ਆਂਦਾ।
ਜੱਗੇ ਭਾਜੀ ਕਰੋ ਆਪ ਹੀ ਜੈਸਨ।
ਹਾਂਜੀ, ਪੂਰੇ 9000 ਦੀ ਦੇ ਦਾਂਗੇ ਵੈੜ,
9000 ਦੀ।
ਉਹ ਚ ਫੋਨ ਲਾਵੇ ਪਤਾ ਨਹੀਂ ਦੇ ਹੀ ਕਿੱਥੇ ਦੇਣੀ,
ਖਾਣ ਪੀਣ ਜੋਗੇ ਛੱਡ ਦੋਗੇ ਵਿੱਚੋਂ?
ਫੋਨ ਲਾਵੇ ਪਤਾ ਨਹੀਂ ਦੇ ਕਿੱਥੇ ਦੇਣੀ ਹੈਗੇ।
ਮੌਕਾ ਵੇਖਾਂਗੇ।
ਠੀਕ ਆ।
ਹਾਂਜੀ,
ਹਾਂਜੀ, ਮੋੜਨਾ ਨਹੀਂ ਕਿ ਵੀਰ ਭਰਾ ਨੂੰ ਫੋਨ ਲਾਵੇ ਪਤਾ ਨਹੀਂ ਆਪਾਂ ਦੇ ਕਿੱਥੇ ਦੇਣੀ ਆ।
ਠੀਕ ਆ। ਠੀਕ ਆ।
ਛੋਟੇ ਛੋਟੇ ਮੁੱਲ ਕਿਤੇ ਦੇ ਹੀ ਦੇਣੀ ਆ ਆਪਾਂ ਨੂੰ।
ਅਭੀ ਵੇਚ ਕੇ ਗਾਂਹ ਤੁਰਾਂਗੇ ਆਪਾਂ, ਇਹਨਾਂ ਨੂੰ ਬੰਨ ਕੇ ਕੀ ਕਰਨਾ।
ਠੀਕ।
ਹਾਂਜੀ
ਆਹੋ, ਕੋ ਫੋਨ ਲਾਵੇ ਹਨਾ।
ਹਾਂ
ਹਾਂਜੀ ਹਾਂਜੀ।
ਤੇ ਬਾਕੀ ਤੁਹਾਡੇ ਘਰੋਂ ਕੋਈ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੇ ਹਨਾ, ਜੋ ਵੀ ਆ ਸਾਰਾ ਕੁਝ ਇਹੀ ਆ, ਆਪਣੀ ਸਮਝਣਾ ਵੇਖ ਚਾਕ ਕੇ ਖੜੋ।
ਹਾਂਜੀ।